ਹਰਜੀਤ ਕੌਰ, ਮੇਰਾ ਪਿੰਡ ਮਦੇਕੇ।
ਤੇ
ਪਿਛਲੇ ਸਾਲ ਮੇਰੇ ਫਾਦਰ ਸਾਹਿਬ ਸੰਘਰਸ਼ ਦੌਰਾਨ ਸ਼ਹੀਦ ਹੋ ਗਏ ਸੀ, 2021 'ਚ ਸ਼ਹੀਦ ਹੋ ਗਏ ਸੀ।
2021 ਚ
ਅਸੀਂ ਸਰਕਾਰ ਵੱਲੋਂ ਇਹੀ ਮੰਗ ਕੀਤੀ ਵੀ ਸਾਨੂੰ ਇੱਕ ਵੀ ਨੌਕਰੀ ਸਾਨੂੰ ਮਿਲਣੀ ਚਾਹੀਦੀ ਹੈ।
ਬਾਂਹ ਫੜੀ ਜਾਵੇ।
ਸੋ ਅੱਜ ਸਾਨੂੰ ਬਹੁਤ ਖੁਸ਼ੀ ਹੋਈ, ਸਾਨੂੰ CM ਸਾਹਿਬ ਵੱਲੋਂ ਅੱਜ ਨੌਕਰੀ ਮਿਲੀ। ਅਤੇ ਮੈਂ
ਕਿਹੜੇ ਵਿਭਾਗ 'ਚ ਨੌਕਰੀ ਮਿਲੀ ਹੈ ਤੁਹਾਨੂੰ ਜੀ?
ਖੇਤੀਬਾੜੀ ਵਿਭਾਗ ਵੱਲੋਂ ਸਾਨੂੰ ਸਨਮਾਨ।
ਤੇ ਤੁਹਾਡੇ ਫਾਦਰ ਕਿਹੜੇ ਸੰਘਰਸ਼ 'ਚ ਸ਼ਹੀਦ ਹੋਏ ਸੀਗੇ?
ਕਿਸਾਨੀ ਕਿਸਾਨੀ
ਕਿਸਾਨੀ ਅੰਦੋਲਨ।
ਕਿਸਾਨੀ ਸੰਘਰਸ਼ ਦੇ ਵਿੱਚ ਠੀਕਰੀ ਬਾਰਡਰ।
ਸੰਘਰਸ਼ 'ਚ ਸ਼ਹੀਦ ਹੋਏ ਸੀ।
ਤੇ ਅੱਜ ਤੁਹਾਨੂੰ ਜਿਹੜਾ ਨੌਕਰੀ ਮਿਲੀ ਹੈਗੀ ਆ, ਕੀ ਕਹੋਗੇ ਇਹਦੇ ਬਾਰੇ?
ਠੀਕਰੀ।
ਕਿੰਨੇ ਕੁ
ਸਾਨੂੰ ਇਹ ਨੌਕਰੀ ਲਈ ਬਹੁਤ ਖੁਸ਼ੀ ਹੋਈ। CM ਸਾਹਿਬ ਵੱਲੋਂ ਸਾਡਾ ਦਿਲੋਂ ਧੰਨਵਾਦ।
ਰਣਜੋਤ ਸਿੰਘ ਜੀ।
ਹੋਰ ਕਿਹੜੇ ਪਿੰਡ ਤੋਂ ਹੈਗੇ ਹੋ?
ਹਾਂਜੀ, ਆਪਣਾ ਖੇੜਾ ਟਰੋਲੀ ਤੋਂ ਜੀ, ਫਤਿਹਗੜ੍ਹ ਮਜ਼ਦੂਰ ਕੋਲ।
ਅੱਜ ਇੱਥੇ ਪਹੁੰਚੇ ਹੋ, ਨੌਕਰੀ ਮਿਲੀ ਆ, ਸਰਟੀਫਿਕੇਟ ਮਿਲਿਆ, ਕੀ ਕਹੋਗੇ ਜੀ?
ਇਹ ਜੀ ਜੋ ਵੀ ਆਪਣਾ ਮਾਨ ਸਰਕਾਰ ਨੇ ਕਿਸਾਨੀ ਅੰਦੋਲਨ 'ਚ ਸ਼ਹੀਦ ਹੋਏ ਪਰਿਵਾਰ, ਉਹਨਾਂ ਦੇ ਜੋ ਵੀ ਪਰਿਵਾਰ ਸੀ, ਉਹਨਾਂ ਦੇ ਨੌਕਰੀਆਂ ਦੇਣ ਦੇ ਬਾਰੇ ਜੋ ਸੋਚਿਆ ਸੀ, ਉਹਨਾਂ ਨੇ ਜੋ ਅੱਜ ਨੌਕਰੀਆਂ ਦਿੱਤੀਆਂ ਹੈ, ਉਹਨਾਂ ਦਾ ਬਹੁਤ ਧੰਨਵਾਦ।
ਤੁਹਾਡੀ ਫੈਮਿਲੀ 'ਚ ਕੌਣ ਸ਼ਹੀਦ ਹੋਇਆ?
ਸਾਡੇ ਫਾਦਰ ਸਾਹਿਬ ਜੀ, ਸਰਦਾਰ ਬੂਟਾ ਸਿੰਘ ਜੀ।
ਕੀ ਨਾਮ ਸੀ ਉਹਨਾਂ ਦਾ?
ਤੇ ਕਿਹੜੇ ਮਹਿਕਮੇ ਨੌਕਰੀ ਮਿਲੀ ਤੁਹਾਨੂੰ?
ਖੇਤੀਬਾੜੀ ਹਾਂਜੀ।
ਅੱਜ ਮਨ ਨੂੰ ਤੁਹਾਨੂੰ ਤਸੱਲੀ ਹੋਈ ਆ ਵੀ ਅੱਜ ਸਾਡੀ ਸਰਕਾਰ ਨੇ ਬਾਂਹ ਫੜੀ ਆ?
ਪੂਰੀ ਜੀ, ਪੂਰੀ ਪੂਰੀ। ਹਾਂਜੀ ਹਾਂਜੀ, ਬਹੁਤ ਬਹੁਤ ਜੀ।
ਕੀ ਕਹੋਗੇ?
ਕਿਹਦਾ ਧੰਨਵਾਦ ਕਰਨਾ ਚਾਹੋਗੇ?
ਮਾਨ ਸਰਕਾਰ ਦਾ ਜੀ, ਜਿਨ੍ਹਾਂ ਨੇ ਨੌਕਰੀਆਂ ਦਿੱਤੀਆਂ ਜੀ।
ਠੀਕ ਹੈ ਜੀ, ਬਹੁਤ ਬਹੁਤ।
ਬਹੁਤ ਬਹੁਤ ਧੰਨਵਾਦ। ਹਾਂਜੀ ਪ੍ਰਧਾਨ ਜੀ, ਅੱਜ ਪੰਜਾਬ ਸਰਕਾਰ ਵੱਲੋਂ ਉਹਨਾਂ ਕਿਸਾਨਾਂ ਦੇ ਬੱਚਿਆਂ ਦੀ ਬਾਂਹ ਫੜੀ ਆ ਜਿਹੜੇ ਸੰਘਰਸ਼ ਦੇ ਵਿੱਚ ਜਿਹੜੇ ਹੈਗੇ ਸੀਗੇ ਸ਼ਹੀਦ ਹੋ ਗਏ ਸੀ। ਅੱਜ ਤੁਸੀਂ ਵੀ ਇੱਥੇ ਪਹੁੰਚੇ, ਉਹਨਾਂ ਨੂੰ ਨਿਯੁਕਤੀ ਪੱਤਰ ਦਿੱਤੇ, ਕੀ ਕਹੋਗੇ?
ਦੇਖੋ ਜੀ, ਜੋ ਦਿੱਲੀ ਅੰਦੋਲਨ ਮੌਕੇ 750 ਸਾਡਾ ਕਿਸਾਨ ਸ਼ਹੀਦ ਹੋਇਆ ਸੀਗਾ, ਮੈਂ ਇਸ ਗੱਲੋਂ ਮਾਨ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੋਗੇ ਜ਼ਿਲ੍ਹੇ ਵਾਸਤੇ 32 ਨਿਯੁਕਤੀ ਪੱਤਰ ਦਿੱਤੇ ਆ ਤੇ ਜਿਹਦੇ ਵਿੱਚੋਂ ਅੱਜ 20 ਨਿਯੁਕਤੀ ਪੱਤਰ ਇਹਨਾਂ ਨੂੰ ਦਿੱਤੇ ਆ, ਦੂਜੇ 12 ਪੈਂਡਿੰਗ ਆ, ਉਹ ਅਗਲੇ ਦਿਨਾਂ ਦੇ ਵਿੱਚ ਦਿੱਤੇ ਜਾਣਗੇ। ਮੈਂ ਇਸ ਗੱਲੋਂ ਤਹਿ ਦਿਲੋਂ ਧੰਨਵਾਦ ਕਰਦਾ ਸਰਕਾਰ ਦਾ ਜਿਨ੍ਹਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ, ਕਿਉਂਕਿ ਉਹ ਘਾਟਾਂ ਤਾਂ ਪੂਰੀਆਂ ਨਹੀਂ ਕਰ ਸਕਦੇ, ਪਰ ਇੱਕ ਸਰਕਾਰ ਨੇ ਉਹ ਜ਼ਖਮਾਂ ਦੇ ਉੱਤੇ ਮਲ੍ਹਮ ਲਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ। ਇਸ ਗੱਲੋਂ ਸਰਕਾਰ ਦਾ ਅਸੀਂ ਧੰਨਵਾਦ ਕਰਦੇ ਹਾਂ ਤੇ ਸਰਕਾਰ ਨੂੰ ਅਸੀਂ ਐਪਰੀਸ਼ੀਏਟ ਇਸ ਗੱਲ ਨੂੰ ਬਹੁਤ ਬਹੁਤ ਜੀ ਆਇਆਂ ਅਸੀਂ ਕਹਿੰਦੇ ਹਾਂ।
ਦੇਸ਼ ਦੇ ਵਿੱਚ ਪਹਿਲਾਂ ਵੀ ਬਹੁਤ ਸਾਰੇ ਅੰਦੋਲਨ ਹੋਏ ਜੀ, ਬਹੁਤ ਸਾਰੇ ਸ਼ਹੀਦੀਆਂ ਹੋਈਆਂ, ਕਦੇ ਕਿਸੇ ਅੰਦੋਲਨ 'ਚ, ਕਦੇ ਕਿਸੇ ਅੰਦੋਲਨ, ਜ਼ਰੂਰੀ ਨਹੀਂ ਕਿਸਾਨ ਅੰਦੋਲਨ, ਹੋਰ ਵੀ। ਕੀ ਲੱਗਦਾ ਵੀ ਸਰਕਾਰ ਨੇ ਐਤਕੀ ਜਿਹੜਾ ਉਪਰਾਲਾ ਕੀਤਾ ਉਹਨਾਂ ਨਾਲੋਂ ਹਟ ਕੇ ਸੀਗਾ ਜੀ?
ਬਿਲਕੁਲ ਜੀ, ਦੇਖੋ ਜਿਹੜਾ ਇਹ ਅੰਦੋਲਨ ਸੀ ਇੱਕ ਜਨ ਅੰਦੋਲਨ ਸੀਗਾ, ਜਿਵੇਂ ਆਪਾਂ ਕਹਿੰਦੇ ਹਾਂ, ਇਹ ਕਿਸੇ ਇੱਕ ਕਿਸਾਨੀ ਦੇ ਨਾਂ ਦੇ ਉੱਤੇ ਕੁੱਲ ਵਰਗ ਨੇ ਇਸ ਅੰਦੋਲਨ ਦਾ ਸਾਥ ਦਿੱਤਾ ਤਾਂ ਉਹ ਅੰਦੋਲਨ ਅਸੀਂ ਜਿੱਤ ਸਕੇ ਹਾਂ। ਕੇਂਦਰ ਸਰਕਾਰ ਦਾ ਜਿਹੜਾ ਮਤਲਬ ਇੱਕ ਧੌਣ 'ਚ ਕਿੱਲਾ ਸੀ, ਉਹ ਲੋਕਾਂ ਨੇ ਕੱਢਿਆ, ਕਿਸਾਨਾਂ ਨੇ ਕੱਢਿਆ, ਕੁੱਲ ਵਰਗ ਨੇ ਉਹ ਧੌਣ 'ਚੋਂ ਕਿੱਲਾ ਕੱਢਿਆ ਤੇ ਸਾਡੇ ਕਿਸਾਨਾਂ ਨੇ ਬਲੀਦਾਨ ਦਿੱਤਾ। ਉਸ ਗੱਲ ਦੀ ਬਾਤ ਬਲੀਦਾਨ ਮੈਂ ਪਹਿਲਾਂ ਵੀ ਕਹਿ ਚੁੱਕਿਆ, ਬਲੀਦਾਨ ਦੇ ਅਸੀਂ ਮੁੱਲ ਨਹੀਂ ਦੇ ਸਕਦੇ, ਪਰ ਆਹ ਸਰਕਾਰ ਨੇ ਮਲਮ ਲਾਈ ਉਹ 'ਤੇ ਬਹੁਤ ਬਹੁਤ ਧੰਨਵਾਦ ਸਰਕਾਰ ਦਾ।
ਕੀ ਕਹਿਣਾ ਚਾਹੋਗੇ ਜਿਹੜੇ ਸ਼ਹੀਦ ਹੋਏ ਕਿਸਾਨੀ ਸੰਘਰਸ਼ ਦੌਰਾਨ ਉਹਨਾਂ ਦੇ ਪਰਿਵਾਰਾਂ ਦੇ, ਉਹਨਾਂ ਦੇ ਵਾਰਸਾਂ ਨੂੰ ਨੌਕਰੀਆਂ ਦਿੱਤੀਆਂ, ਕਿੰਨੇ ਕੈਂਡੀਡੇਟ ਆ?
ਸਾਨੂੰ ਜੀ 32 ਕੈਂਡੀਡੇਟ ਦੀ ਲਿਸਟ ਪੰਜਾਬ ਸਰਕਾਰ ਵੱਲੋਂ ਪ੍ਰਾਪਤ ਹੋਈ ਹੈ, ਜਿਹਦੇ 'ਚ ਅਸੀਂ ਅੱਜ 20 ਕੈਂਡੀਡੇਟ ਨੂੰ ਨੌਕਰੀਆਂ ਦੇ ਦਿੱਤੀਆਂ ਔਰ ਬੜਾ ਇਤਿਹਾਸਕ ਦਿਨ ਹੈ। ਮਨ 'ਚ ਬੜੀ ਖੁਸ਼ੀ ਹੈ ਕਿ ਕਿਸਾਨ ਅੰਦੋਲਨ 'ਚ ਸ਼ਹੀਦ ਹੋਏ ਪਰਿਵਾਰਾਂ ਨੂੰ ਅੱਜ ਉਹਨਾਂ ਦਾ ਚੁੱਲ੍ਹਾ ਤਪਦਾ ਕੀਤਾ ਔਰ ਖੁਸ਼ੀ ਹੈ ਇਸ ਗੱਲ ਦੀ ਕਿ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਬਹੁਤ ਵੱਡਾ ਕਦਮ ਚੁੱਕਿਆ।
ਇਹ ਰੈਗੂਲਰ ਨੇ ਨੌਕਰੀਆਂ ਜੀ ਇਹ?
ਬਿਲਕੁਲ ਜੀ, ਇਹ ਰੈਗੂਲਰ ਹੈ, ਪੱਕੀਆਂ ਨੌਕਰੀਆਂ, ਪੱਕੀਆਂ ਜਿਵੇਂ ਕਹਿੰਦੇ ਇੱਟ ਵਰਗੀਆਂ ਪੱਕੀਆਂ ਨੌਕਰੀਆਂ।
ਕਿਹੜੀ ਕੈਟਾਗਰੀ 'ਚ ਦਿੱਤੀਆਂ ਗਈਆਂ ਜੀ?
ਇਹ ਦਰਜਾ 4 ਦੇ ਵਿੱਚ ਕੈਟਾਗਰੀ ਦਿੱਤੀਆਂ, ਪਰੰਤੂ ਇਹ ਪ੍ਰਮੋਸ਼ਨ ਯੋਗ ਹੈ ਸਰਵਿਸ। ਜੇ ਬੱਚਾ ਅਗਾਂਹ ਦੀ ਅਗਾਂਹ ਪੜ੍ਹੀ ਜਾਊਗਾ ਤਾਂ ਦਰਜਾ ਦਰਜਾ ਉਹਦੀ ਪ੍ਰਮੋਸ਼ਨ ਵੀ ਹੋਊ।
ਇਹ ਕਿਹੜੇ ਵਿਭਾਗ 'ਚ ਦਿੱਤੀਆਂ ਜੀ?
ਅਸੀਂ ਇਹ ਖੇਤੀਬਾੜੀ ਵਿਭਾਗ ਦੇ ਵਿੱਚ ਨੌਕਰੀਆਂ ਜਿਹੜੀਆਂ।
ਹੋਰ ਵੀ ਕੋਈ ਆਪਣੇ ਜ਼ਿਲ੍ਹੇ ਦੇ ਰਹਿੰਦੇ ਆ?
ਹਾਂਜੀ, ਜਿਹੜੇ ਕੇਸ ਰਹਿੰਦੇ ਆ ਉਹ ਵੀ ਵਿਚਾਰ ਅਧੀਨ ਹੈ, ਸਰਕਾਰ ਤੋਂ ਪ੍ਰਵਾਨਗੀ ਲੈ ਕੇ ਉਹਨਾਂ ਨੂੰ ਵੀ ਅਸੀਂ ਨੌਕਰੀਆਂ ਦੇਵਾਂਗੇ।
ਹੋਰ ਕੁਛ ਪੁੱਛ?
ਓਕੇ ਜੀ, ਓਕੇ।
ਠੀਕ ਹੈ ਸਰ, thank you.
ਜਾਣਕਾਰੀ ਜਿਹੜੇ ਅੱਜ ਨਿਯੁਕਤੀ ਪੱਤਰ ਸਰਕਾਰ ਵੱਲੋਂ ਜਿਹੜੇ ਸ਼ਹੀਦ ਹੋਏ ਕਿਸਾਨਾਂ ਨੂੰ ਦਿੱਤੇ ਗਏ ਆ।
ਜਿਹੜੇ ਦਿੱਲੀ ਦੇ ਬਾਰਡਰ ਤੇ ਜਿਹੜੇ ਕਾਲੇ ਕਾਨੂੰਨਾਂ ਦੇ ਵਿਰੋਧ ਦੇ ਵਿੱਚ ਜਿਹੜੇ ਧਰਨੇ ਲੱਗੇ ਸੀ, ਉਹਦੇ ਵਿੱਚ ਸਾਡੇ ਪੰਜਾਬ ਦੇ 700 ਤੋਂ ਉੱਤੇ ਜਿਹੜੇ ਕਿਸਾਨ ਆ ਉਹ ਸ਼ਹੀਦ ਹੋਏ ਸੀ ਤੇ ਉਹਨਾਂ ਜਿਹੜੇ ਸ਼ਹੀਦ ਪਰਿਵਾਰਾਂ ਨੂੰ, ਜਿਹੜੇ ਉਹਨਾਂ ਦੇ ਜਿਹੜੇ ਵਾਰਸ ਆ, ਉਹਨਾਂ ਨੂੰ ਨੌਕਰੀਆਂ ਦੇਣ ਦਾ ਜਿਹੜਾ ਸਿਲਸਿਲਾ ਜਿਵੇਂ ਚੱਲਿਆ, 500 ਦੇ ਕਰੀਬ ਤਕਰੀਬਨ ਨੌਕਰੀਆਂ ਪਹਿਲਾਂ ਵੰਡੀਆਂ ਗਈਆਂ ਨੇ ਤੇ ਤਕਰੀਬਨ 200 ਦੀ ਨੌਕਰੀ ਜਿਹੜੀ ਹੈਗੀ ਆ ਉਹ ਹੁਣ ਵੰਡੀ ਜਾ ਰਹੀ ਹੈ। ਸਾਡੇ ਜਿਹੜਾ ਜ਼ਿਲ੍ਹਾ ਮੋਗਾ ਉਹਦੇ ਵਿੱਚ 32 ਜਿਹੜੇ ਵਾਰਸ ਨੇ, ਜਿਹੜੇ 32 ਉਹ ਸ਼ਹੀਦ ਪਰਿਵਾਰ ਨੇ, ਉਹਨਾਂ ਦੇ ਜਿਹੜੇ ਬੱਚਿਆਂ ਨੂੰ ਇਹ ਨੌਕਰੀਆਂ ਵੰਡੀਆਂ ਗਈਆਂ ਨੇ। ਖੇਤੀਬਾੜੀ ਵਿਭਾਗ ਦੇ ਵਿੱਚ ਸੇਵਾਦਾਰ ਦੀ ਜਿਹੜੀ ਨੌਕਰੀ ਆ ਤੇ ਉਹ ਦਿੱਤੀਆਂ ਗਈਆਂ ਨੇ। ਮੈਂ ਧੰਨਵਾਦੀ ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਕਿ ਇਹਨਾਂ ਵਿਚਾਰੇ ਜਿਹੜੇ ਜਿਵੇਂ ਕਹਿੰਦੇ ਨਾ ਇੱਕ ਆਮ ਘਰਾਂ ਦੇ ਵਿੱਚ ਜਿਹੜੇ ਚੁੱਲ੍ਹੇ ਉਹ ਤਪਦੇ ਕਰਦੇ, ਕਿਉਂਕਿ ਜਦੋਂ ਘਰ ਦਾ ਜਿਹੜਾ ਮੋਢੀ ਬੰਦਾ ਇੱਕ ਤੁਰ ਜਾਵੇ ਤਾਂ ਉਹ ਘਰ ਜਿਹੜੇ ਹੈਗੇ ਆ ਉਹ ਖਾਲੀ ਹੋ ਜਾਂਦੇ ਨੇ, ਉਹਨਾਂ ਦੇ ਵਿੱਚ ਕਮਾਉਣ ਵਾਲਾ ਕੋਈ ਨਹੀਂ ਸੀ। ਮੈਂ ਉਹ ਨੌਜਵਾਨਾਂ ਨੂੰ ਮਿਲਿਆ, ਮੈਂ ਬੱਚਿਆਂ ਨੂੰ ਮਿਲਿਆ, ਉਹਨਾਂ ਘਰਾਂ ਦੇ ਵਿੱਚ ਕੋਈ ਹੋਰ ਕਮਾਈ ਦਾ ਸਾਧਨ ਰਹਿ ਨਹੀਂ ਗਿਆ ਸੀ। ਸੋ ਅਸੀਂ ਧੰਨਵਾਦੀ ਹਾਂ ਮੁੱਖ ਮੰਤਰੀ ਸਾਹਿਬ ਦੇ, ਜਿਨ੍ਹਾਂ ਨੇ ਕਿ ਐਡਾ ਵੱਡਾ ਜਿਹੜਾ ਇਹ ਉਪਰਾਲਾ ਕੀਤਾ।
ਤੇ ਬਾਕੀ ਤਕਰੀਬਨ ਜੋ ਜੋ ਕਿਸਾਨ ਦੇ ਹੱਕ ਦੇ ਵਿੱਚ ਜੋ ਜੋ ਇਹ ਮੁੱਖ ਮੰਤਰੀ ਸਾਹਿਬ ਕਰ ਰਹੇ ਨੇ, ਤਕਰੀਬਨ ਅੱਗੇ ਮੈਂ ਡਿਸਕਸ ਵੀ ਕੀਤਾ ਕਿ ਜਿਹੜਾ ਵੱਡਾ ਕੰਮ, ਜਿਹੜਾ ਕਿ ਹੁਣ ਆਜ਼ਾਦੀ ਤੋਂ ਬਾਅਦ ਜਿਹੜਾ ਪਹਿਲਾ ਕੰਮ ਹੋ ਰਿਹਾ, ਜਿਹੜਾ ਮਾਲਵਾ ਨਹਿਰ ਦਾ, ਉਹਦੇ ਨਾਲ ਮੈਂ ਸਮਝਦਾ ਕਿ ਜਿਹੜਾ ਪੰਜਾਬ ਇੱਕ ਰਾਜਸਥਾਨ ਬਣਨ ਜਾ ਰਿਹਾ ਸੀ, ਇਹ ਉਸ ਚੀਜ਼ ਨੂੰ ਠੱਲ੍ਹ ਪਊਗੀ। ਤਕਰੀਬਨ ਸਾਡੇ ਪੰਜਾਂ ਜ਼ਿਲ੍ਹਿਆਂ ਨੂੰ ਉਹਦਾ ਫਾਇਦਾ ਹੋਣਾ, ਜਿਹੜੀ ਮਾਲਵਾ ਨਹਿਰ ਦਾ ਸਾਡੇ ਕੋਲੋਂ ਲੰਘ ਕੇ ਜਾਣੀ ਹੈ, ਹਰੀਕੇ ਤੋਂ ਲੰਘ ਕੇ ਇਹ ਜਿਹੜੀ ਹੈ ਅਬੋਹਰ ਤੱਕ ਜਾਣੀ ਹੈ। ਸੋ ਮੈਂ ਉਸ ਚੀਜ਼ ਦਾ ਵੀ ਮੈਂ ਮੁੱਖ ਮੰਤਰੀ ਸਾਹਿਬ ਦਾ ਮੈਂ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਸਾਡੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਹੀਦ ਹੋਏ ਪਰਿਵਾਰਾਂ ਦੇ ਵਾਰਸਾਂ ਨੂੰ ਜਿਹੜੀਆਂ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਆ, ਸਰਕਾਰੀ ਨੌਕਰੀਆਂ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਸਾਡੇ 32 ਪਰਿਵਾਰ ਸਾਡੇ ਮੋਗੇ ਜ਼ਿਲ੍ਹੇ ਤੋਂ ਜਿਹੜੇ ਹੈਗੇ ਆ, ਉਹਨਾਂ ਨੂੰ ਨੌਕਰੀਆਂ ਮਿਲੀਆਂ ਨੇ। 20 ਪਰਿਵਾਰ ਜਿਹੜੇ ਅੱਜ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਸੀ, ਉਹਨਾਂ ਨੂੰ ਨਿਯੁਕਤੀ ਪੱਤਰ ਦੇ ਦਿੱਤੇ ਗਏ ਨੇ ਔਰ 30 ਸਾਡੀਆਂ ਬੱਚੀਆਂ ਭੈਣਾਂ ਜਿਨ੍ਹਾਂ ਨੂੰ ਆਤਮ ਨਿਰਭਰ ਬਣਾਉਣ ਦੇ ਲਈ ਟ੍ਰੇਨਿੰਗ ਦਿੱਤੀ ਗਈ ਆ ਔਰ ਉਹ ਭੈਣਾਂ ਜਾ ਕੇ ਅੱਗੇ ਹੋਰ ਸਾਡੀਆਂ ਜਿਹੜੀਆਂ ਪਿੰਡਾਂ ਦੇ ਵਿੱਚ ਭੈਣਾਂ, ਉਹਨਾਂ ਨੂੰ ਟ੍ਰੇਨ ਕਰਨਗੀਆਂ ਤਾਂ ਕਿ ਉਹ ਆਤਮ ਨਿਰਭਰ ਹੋ ਸਕਣ। ਸੋ ਮੈਂ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਸਾਡੇ ਖੇਤੀਬਾੜੀ ਮੰਤਰੀ ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਦਾ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਸਾਡੀਆਂ ਪਰਿਵਾਰਾਂ ਦੀਆਂ ਕੁਰਬਾਨੀਆਂ ਨੂੰ ਜਿਹੜਾ ਸਰਮੱਥੇ ਰੱਖ ਕੇ ਇਹਨਾਂ ਪਰਿਵਾਰਾਂ ਦੇ ਬੱਚਿਆਂ ਨੂੰ ਨੌਕਰੀ ਦਿੱਤੀ ਔਰ ਇਹਨਾਂ ਨੂੰ ਰੋਟੀ ਪਾਇਆ। ਤੇ ਮੈਂ ਇਹਨਾਂ ਪਰਿਵਾਰਾਂ ਨੂੰ ਬੈਸਟ ਵਿਸ਼ਿਜ਼ ਦਿੰਦੀ ਹਾਂ, ਸ਼ੁਭ ਕਾਮਨਾਵਾਂ ਦਿੰਦੀ ਹਾਂ ਬੱਚਿਆਂ ਨੂੰ, ਤਾਂ ਜੋ ਉਹ ਹੋਰ ਪੜ੍ਹ ਲਿਖ ਕੇ ਜਿਹੜਾ ਅੱਗੇ ਪ੍ਰਮੋਟ ਹੋ ਸਕਣ, ਅੱਛੇ ਅਫਸਰ ਬਣਨ, ਵੱਡੇ ਪੜ੍ਹਾਈ ਕਰਕੇ ਹੋਰ। ਸੋ ਅੱਜ ਦਾ ਇਹ ਪ੍ਰੋਗਰਾਮ ਦੇ ਵਿੱਚ ਸਾਡੇ ਮੁੱਖ ਖੇਤੀਬਾੜੀ ਅਫਸਰ ਸਰਦਾਰ ਜਸਵਿੰਦਰ ਸਿੰਘ ਬਰਾੜ ਜੀ, ਜਿਨ੍ਹਾਂ ਨੇ ਬਹੁਤ ਅੱਛੀ ਭੂਮਿਕਾ ਨਿਭਾਈ ਔਰ ਜ਼ਿਲ੍ਹੇ ਦੇ ਵਿੱਚ ਅਹੁਦਾ ਸੰਭਾਲਣ ਤੋਂ ਬਾਅਦ ਸਾਡੇ ਜ਼ਿਲ੍ਹੇ ਦੇ ਵਿੱਚ ਲਗਾਤਾਰ ਜਿਹੜੀ ਕਿਸਾਨੀ ਨੂੰ ਲੈ ਕੇ, ਸਾਡੀ ਖੇਤੀਬਾੜੀ ਨੂੰ ਲੈ ਕੇ ਸਾਡਾ ਮੋਗਾ ਜਿਹੜਾ ਬਹੁਤ ਵਧੀਆ ਮਸ਼ਹੂਰ ਹੈ। ਸਭ ਤੋਂ ਪਹਿਲੀ ਪੂਰੇ ਪੰਜਾਬ ਦੀ ਜਿਹੜੀ ਮਸ਼ੀਨ, ਸੋਇਲ ਟੈਸਟਿੰਗ ਮਸ਼ੀਨ ਜਿਹੜੀ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਤਕਰੀਬਨ 72 ਤਰ੍ਹਾਂ ਦੇ ਜਿਹੜੇ ਟੈਸਟ ਕੀਤੇ ਜਾਂਦੇ ਨੇ ਤੇ ਆਧੁਨਿਕ ਲੈਬ ਜਿਹੜੀ ਸਾਡੇ ਮੋਗਾ ਵਿਖੇ ਤਿਆਰ ਕੀਤੀ ਗਈ ਹੈ ਔਰ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਸਾਰੇ ਸਾਰੇ ਖੇਤੀਬਾੜੀ ਵਿਭਾਗ ਦਾ ਧੰਨਵਾਦ ਕਰਦੀ ਹਾਂ ਤਾਂ ਜੋ ਉਹ ਇੱਦਾਂ ਦੇ ਜਿਹੜੇ ਹੈਗੇ ਉਪਰਾਲੇ ਹੋਰ ਕਰਦੇ ਰਹਿਣ।
ਠੀਕ ਹੈ ਜੀ।
ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਜੀ। ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ। ਹੁਣ ਤੁਸੀਂ FastNewsPunjab ਦੀ ਐਪ ਪਲੇ ਸਟੋਰ ਤੋਂ ਇੰਸਟਾਲ ਕਰਕੇ ਨਵੀਆਂ ਅਤੇ ਤਾਜ਼ਾ ਖਬਰਾਂ ਪੜ੍ਹ ਅਤੇ ਦੇਖ ਸਕਦੇ ਹੋ। ਧੰਨਵਾਦ।